ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮਖੂ ਤੋਂ ਜਦੋਂ ਹਰੀਕੇ ਪੱਤਨ ਅੰਮ੍ਰਿਤਸਰ ਵਾਲਾ ਰੋਡ ਦੋਸਤੋ ਜਾਂਦੇ ਆ ਤੇ ਮਖੂ ਤੋਂ ਦੋ ਕਿਲੋਮੀਟਰ ਦੂਰੀ ਤੇ ਪਿੰਡ ਮੌਜਗੜ੍ਹ। ਇੱਕ ਤੁਹਾਨੂੰ ਇਸ ਵੀਡੀਓ ਦੇ ਵਿੱਚ ਝੋਟੀ ਦਿਖਾਉਣੀ ਆਪਾਂ, ਨੀਲੀ ਦੀ ਝੋਟੀ ਹੈ, ਬਹੁਤ ਖੂਬਸੂਰਤ। ਥਣ ਤੁਸੀਂ ਵੇਖ ਸਕਦੇ ਜੇ, ਝੋਲੀ ਵੇਖ ਸਕਦੇ ਜੇ, ਏ ਆਈ ਦੇ ਬਿਲਕੁਲ ਕਾਬਲ ਆ। ਬਹੁਤ ਪਿਆਰੀ ਝੋਟੀ ਹੈ ਦੋਸਤੋ, ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ। ਇੱਕ ਆ niliravi ਦੀ ਕੱਟੀ ਵਿਕਾਊ ਆ, ਠੀਕ ਹੈ ਜੀ। ਤਕਰੀਬਨ ਕੋਈ ਨੌ ਕੁ ਮਹੀਨੇ, ਦਸ ਕੁ ਮਹੀਨੇ ਦੀ ਉਮਰ ਆ। ਬਾਕੀ ਕੱਟੀ ਵੀ ਕਾਫੀ ਖੂਬਸੂਰਤ ਆ, ਝੋਲੀ ਝਾਲੀ ਵੱਟ ਵੁੱਟ ਕਾਫੀ ਪੈਂਦੇ ਆ, ਬਹੁਤ ਖੂਬਸੂਰਤ ਆ, ਠੀਕ ਹੈ ਜੀ। ਮੂੰਹ ਮਾ ਤੁਸੀਂ ਵੇਖ ਸਕਦੇ ਜੀ, ਪੂਰਾ ਸਫੇਦ ਮੂੰਹ ਆ ਤੇ ਮਗਰਲੇ ਪੈਰ ਤੋਂ ਪਿਆ, ਅਗਲੇ ਇੱਕ ਪੈਰ ਤੇ ਜਵਾਬ ਆ, ਠੀਕ ਹੈ ਜੀ। ਇਹ ਦੋਵੇਂ ਦੋਸਤੋ, ਇੱਕ ਕੱਟੀ ਤੇ ਇੱਕ ਝੋਟੀ ਵਿਕਾਊ ਆ। ਬਿਲਕੁਲ ਛੋਟੀ ਗੋਲ ਸਿੰਗੀ ਆ ਕੱਟੀ ਦੀ, ਝੋਟੀ ਦੀ। ਸੋਹਣਾ ਕੱਦ ਕਾਠ ਆ, ਪਿੱਠ ਪੁੜਾ ਬਹੁਤ ਸੋਹਣਾ, ਚੌੜਾ ਪਿੱਠ ਪੁੜਾ, ਸੋ ਸ਼ੌਕੀਨ ਬਹੁਤ ਆ, ਠੀਕ ਹੈ ਜੀ। ਬਿਲਕੁਲ ਬਿੱਲੀ ਮਣਕੀ ਅੱਖ, ਮੱਥੇ ਬੱਲ, ਬੱਗੀ ਮੁੱਛ, ਮਗਰਲੇ ਪੈਰ। ਇਹ ਦੋਸਤੋ ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਜੇ। ਹਾਈਟ ਕੱਦ ਵੀ ਤਕਰੀਬਨ ਸੋਹਣਾ ਹੈ, ਠੀਕ ਹੈ ਜੀ। ਕੋਈ ਮਹੀਨੇ ਦੋ ਮਹੀਨੇ ਤੱਕ ਜਿਹੜੀ ਦੋਸਤੋ ਕੋਈ ਵੀਰ ਥੋੜ੍ਹੀ ਹੋਰ ਕੇਅਰ ਕਰਕੇ ਏ ਆਈ ਕਰਵਾ ਸਕਦਾ, ਠੀਕ ਹੈ ਜੀ। ਏ ਆਈ ਦੇ ਬਿਲਕੁਲ ਕਾਬਲ ਆ। ਇੱਕ ਜਿਹੜੀ ਕੱਟੀ ਛੋਟੀ ਆ, ਠੀਕ ਹੈ ਜੀ, ਇਹ ਵੀ ਤਕਰੀਬਨ ਕੋਈ ਨੌ ਦਸਾਂ ਮਹੀਨੇ ਦੀ ਉਮਰ ਆ। ਇਹ ਜੋੜਾ ਵਿਕਾਊ ਆ, ਠੀਕ ਆ ਜੀ। ਕੋਈ ਭਰਾ ਚਾਹਵਾਨ ਹੋਵੇ ਤੇ ਤੁਸੀਂ ਸੌਦਾ ਕਰ ਸਕਦੇ ਜੇ। ਜੋੜੀ ਖਰੀਦਣੀ ਆ ਕਿਸੇ ਵੀਰ ਨੇ, ਜੋੜੀ ਖਰੀਦ ਸਕਦੇ ਜੀ। ਸਿੰਗਲ ਸਿੰਗਲ ਨਗ ਖਰੀਦਣਾ ਤੇ ਸਿੰਗਲ ਸਿੰਗਲ ਦਾ ਵੀ ਤੁਸੀਂ ਸੌਦਾ ਕਰ ਸਕਦੇ ਹੋ। ਤੇ ਕੱਟੀ ਜਿਹੜੀ ਦੋਸਤੋ ਇਹ ਛੋਟੀ ਆ, ਇਹਦੀ ਕੀਮਤ ਪੱਚੀ ਹਜ਼ਾਰ ਆ ਤੇ ਵੱਡੀ ਜਿਹੜੀ ਇਹ ਝੋਟੀ ਤੁਸੀਂ ਦੇਖ ਰਹੇ ਜੀ, ਇਹ ਅਠੱਤੀ ਹਜ਼ਾਰ ਦੀ ਦਿੱਤੀ ਜਾਊਗੀ, ਠੀਕ ਆ ਜੀ। ਤੇ ਕੋਈ ਵੀ ਜੋੜੀ ਪਾਉਂਦਾ, ਵਿੱਚੋਂ ਮਾਣ ਤਾਣ ਖੁੱਲ੍ਹਾ ਕੀਤਾ ਜਾਊਗਾ। ਤੇ ਬਾਕੀ ਨੰਬਰ ਸੰਪਰਕ ਜਿਹੜੇ ਆ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਏ, ਨੰਬਰਾਂ ਤੇ ਕਾਲ ਕਰ ਸਕਦੇ ਹੋ ਤੁਸੀਂ। ਬਹੁਤ ਵਧੀਆ ਚੰਗੀ ਜੋੜੀ ਆ ਕਿਸੇ ਵੀਰ ਨੇ, ਠੀਕ ਆ ਜੀ, ਅੱਗੇ ਸ਼ੌਂਕ ਪੁਗਾਉਣਾ ਆਪਣਾ, ਕੋਈ ਨੀਲੀ ਦਾ ਚਾਹਵਾਨ ਆ, ਠੀਕ ਹੈ ਜੀ, ਚਾਹੇ niliravi ਕੱਟੀ ਖਰੀਦਣ ਦਾ ਚਾਹਵਾਨ ਆ, ਤੁਸੀਂ ਸੌਦਾ ਕਰ ਸਕਦੇ ਹੋ। ਬਹੁਤ ਖੂਬਸੂਰਤ ਚੰਗੀ ਬਰੀਕੀ ਦੇ ਵਿੱਚ ਪਸ਼ੂ ਆ। ਸੋ ਬਾਕੀ ਦੋਸਤੋ ਛੋਟੀ ਕੱਟੀ ਦੀ ਮਦਰ ਦਾ ਰਿਕਾਰਡ ਵੀ ਬਹੁਤ ਵਧੀਆ, ਠੀਕ ਹੈ ਜੀ। ਪਹਿਲੇ ਸੂਏ ਕੋਈ ਬਾਰਾਂ ਕੁ ਲੀਟਰ ਦੀ ਕਪੈਸਿਟੀ ਆ ਮਿਲਕ ਤੇ ਸੈਕਿੰਡ ਸੂਏ ਦੇ ਵਿੱਚ ਵੀ ਤਕਰੀਬਨ ਕੋਈ ਤੇਰਾਂ ਚੌਦਾਂ ਚੌਦਾਂ ਲੀਟਰ ਤੇ ਚੱਲਦੀ ਰਹੀ ਹੈ। ਜਿਹੜੀ ਵੱਡੀ ਝੋਟੀ ਤੁਸੀਂ ਦੇਖ ਰਹੇ ਜੇ, ਠੀਕ ਹੈ ਜੀ, ਇਹਦੀ ਮਦਰ ਤਕਰੀਬਨ ਕੋਈ ਬਾਰਾਂ ਤੇਰਾਂ ਲੀਟਰ ਪਹਿਲੇ ਸੂਏ ਦਾ ਮਿਲਕ ਰਿਕਾਰਡ ਸੀਗਾ। ਦੁੱਧ ਜਿੰਨਾ ਆਮ ਨਾਰਮਲ ਆਪਾਂ ਘਰਾਂ ਦੀ ਚੁਆਈ ਕਰਦੇ ਹਾਂ, ਸੋ ਤੇਰਾਂ ਚੌਦਾਂ ਬਾਰਾਂ ਤੇਰਾਂ ਚੌਦਾਂ ਜਿਹੜੀਆਂ ਦੋਸਤੋ ਮੱਝਾਂ ਦਾ ਦੁੱਧ ਹੈਗਾ ਨਾਰਮਲੀ। ਤੇ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਲਿਓ, ਠੀਕ ਹੈ ਜੀ। ਬਾਕੀ ਪ੍ਰੋਪਰ ਡਿਟੇਲ ਜਿਹੜੀ ਆ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿੱਤੀ ਆ। ਕਿਸੇ ਵੀਰ ਨੇ ਵੇਖਣੀ ਆ ਤਾਂ ਪਿੰਡ ਮੌਜਗੜ੍ਹ ਤੁਸੀਂ ਵਿਜ਼ਿਟ ਕਰਨੀ ਆ, ਬਿਲਕੁਲ ਨੇੜੇ ਮਖੂ, ਇੱਕ ਪਾਸੇ ਹਰੀਕਾ ਪੱਤਣ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਸੋ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾ ਦਿੰਦੇ ਆ। ਝੋਟੀ ਬਹੁਤ ਖੂਬਸੂਰਤ ਆ ਦੋਸਤੋ, ਵੱਟ ਵੁੱਟ ਬਹੁਤ ਜ਼ਿਆਦਾ ਲੇਵੇ ਦੇ ਵਿੱਚ। ਸੋ ਥਣ ਬਹੁਤ ਖੂਬਸੂਰਤ ਆ, ਠੀਕ ਆ ਜੀ। ਉਂਗਲ ਉਂਗਲ ਜਿੱਡਾ ਲੰਬਾ ਥਣ ਅੱਜ ਤੋਂ ਤੁਸੀਂ ਸਾਹਮਣੇ ਦੇਖ ਰਹੇ ਜੇ।
ਤੇ ਬਿਲਕੁਲ ਸ਼ੌਕੀਨੀ ਵਿੱਚ ਵੀ ਤੁਸੀਂ ਆ ਸਾਹਮਣੇ ਚੈੱਕ ਕਰ ਕਰ ਲਓ, ਠੀਕ ਹੈ ਜੀ। ਬਿਲਕੁਲ ਛੋਟਾ ਸਿੰਗ, ਅੱਖ ਬਿੱਲੀ ਮਣਕੀ ਆ ਤੇ ਬਾਕੀ ਮਾਰਕਿੰਗ ਜੋ ਹੈਗੀ ਆ ਤੁਹਾਡੇ ਬਿਲਕੁਲ ਸਾਹਮਣੇ ਆ, ਠੀਕ ਹੈ ਜੀ। ਸੋ ਧੰਨਵਾਦ।